ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਤੋਂ ਜਥੇਦਾਰ ਸਾਹਿਬ ਵੱਲੋਂ Nishan Sahib ਦੇ ਰੰਗ ਨੂੰ ਲੈ ਕੇ ਸਾਰੀ ਕੌਮ ਨੂੰ ਸੰਦੇਸ਼ ਦਿੱਤਾ ਗਿਆ ਹੈ। ਉਸ ਸੰਦੇਸ਼ ਦਾ ਅਸੀਂ ਵੀ ਸਵਾਗਤ ਕਰਦੇ ਹਾਂ ਔਰ ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੀ ਵਿਖੇ ਜਲਦ ਤੋਂ ਜਲਦ ਇਹਨੂੰ ਅਸੀਂ Nishan Sahib ਦਾ ਜੋ ਰੰਗ ਹੈ, ਬਸੰਤੀ ਰੰਗ ਦੇ ਵਿੱਚ ਅਸੀਂ Nishan Sahib ਨੂੰ ਰੰਗਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੋ ਸਾਨੂੰ ਤਖਤ ਸਾਹਿਬ ਤੋਂ ਹੁਕਮ ਹੋਇਆ, ਜਥੇਦਾਰ ਸਾਹਿਬ ਨੇ ਹੁਕਮ ਕੀਤਾ, ਉਹ ਅਸੀਂ ਸਿਰ ਨਿਵਾ ਕੇ ਉਹਦਾ ਸਤਿਕਾਰ ਕਰਦਿਆਂ ਮੰਨਾਂਗੇ। ਜੋ ਉਹਨਾਂ ਨੇ ਦੱਸਿਆ ਕਿ ਬਸੰਤੀ ਰੰਗ ਦਾ Nishan Sahib ਦਾ ਜੋ ਚੋਲਾ ਪਹਿਨਾਣਾ, ਬਿਲਕੁਲ ਸਹੀ ਕਿਹਾ ਉਹਨਾਂ ਨੇ, ਕਿਉਂਕਿ ਉਹਨਾਂ ਨੇ ਮਰਿਆਦਾ ਅਨੁਸਾਰ ਜੋ ਕੁਝ ਹੁਕਮ ਕੀਤੇ ਨੇ ਉੱਥੋਂ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਸਾਨੂੰ ਸਾਰਿਆਂ ਨੂੰ ਜਿਹੜਾ ਵੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬ ਹੁਕਮ ਕਰਦੇ ਨੇ, ਉਹ ਸਾਨੂੰ ਸਾਰਿਆਂ ਨੂੰ ਮੰਨਣਾ ਚਾਹੀਦਾ, ਕਿਉਂਕਿ ਸਾਡੀ ਉਹੀ ਅਸਲ 'ਚ ਸਾਡਾ ਧੁਰਾ ਹੋਇਆ ਔਰ ਉਸ ਨੂੰ ਸਾਡਾ ਮੰਨਣਾ ਸਭ ਦਾ ਜ਼ਰੂਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰਾ ਨਾਮ ਹੈ ਹਰਦੀਪ ਬੁਆ ਔਰ ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਜਿਸ ਪ੍ਰਕਾਰ ਨਾਲ ਤੁਹਾਨੂੰ ਪਤਾ ਹੈ ਕਿ ਐਸ ਜੀ ਪੀ ਸੀ ਵੱਲੋਂ ਜਿਹੜਾ ਹੈਗਾ ਵਾ ਅ, Nishan Sahib ਦੇ ਬਦਲਦੇ ਰੰਗ ਨੂੰ ਲੈ ਕੇ ਹੁਕਮ ਜਾਰੀ ਕੀਤੇ ਗਏ ਨੇ, ਉਸ ਨੂੰ ਲੈ ਕੇ ਅੱਜ ਪਹੁੰਚੇ ਅਸੀਂ Ludhiana ਸ਼ਹਿਰ ਦੇ ਗੁਰਦੁਆਰਾ ਗਊਘਾਟ ਸਾਹਿਬ ਤੋਂ। ਸਾਡੇ ਨਾਲ ਗੱਲ ਕਰਨ ਮੌਜੂਦ ਨੇ ਇਸ ਸਮੇਂ ਹੈੱਡ ਗ੍ਰੰਥੀ ਅ, ਸੋਹਣ ਸਿੰਘ ਜੀ, ਨਾਲ ਹੀ ਨਾਲ ਸੁਰਜੀਤ ਸਿੰਘ ਜੀ, ਤੇ ਆਓ ਗੱਲ ਕਰਦੇ ਹਾਂ ਇਹਨਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਾਰੀ ਸੰਗਤ ਦੇ ਨਾਮ ਤੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਤੋਂ ਜਥੇਦਾਰ ਸਾਹਿਬ ਵੱਲੋਂ Nishan Sahib ਦੇ ਰੰਗ ਨੂੰ ਲੈ ਕੇ ਸਾਰੀ ਕੌਮ ਨੂੰ ਸੰਦੇਸ਼ ਦਿੱਤਾ ਗਿਆ ਹੈ। ਉਸ ਸੰਦੇਸ਼ ਦਾ ਅਸੀਂ ਵੀ ਸਵਾਗਤ ਕਰਦੇ ਹਾਂ ਔਰ ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੀ ਵਿਖੇ ਜਲਦ ਤੋਂ ਜਲਦ ਇਹਨੂੰ ਅਸੀਂ Nishan Sahib ਦਾ ਜੋ ਰੰਗ ਹੈ, ਬਸੰਤੀ ਰੰਗ ਦੇ ਵਿੱਚ ਅਸੀਂ Nishan Sahib ਨੂੰ ਰੰਗਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਦੋ ਦਿਨਾਂ ਵਿੱਚ ਅਸੀਂ ਵੀ ਸਾਰੇ ਰਲ ਕੇ ਸੇਵਾ ਜ਼ਰੂਰ ਨਿਭਾਵਾਂਗੇ ਔਰ ਇਸ ਸਵਾਗਤ ਅ, ਫੈਸਲੇ ਦਾ ਬਹੁਤ ਪਿਆਰ ਸਹਿਤ ਅਸੀਂ ਸਵਾਗਤ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ ਜਥੇਦਾਰ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਆ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜੋ ਸਾਡੇ ਤਖਤ ਨੇ, ਸਾਰੀ ਦੁਨੀਆ ਉਹਨਾਂ ਨੂੰ ਸਿਰ ਨਿਵਾਉਂਦੀ ਹੈ, ਨਮਸਤਕ ਹੁੰਦੀ ਹੈ। ਤੇ ਜੋ ਸਾਨੂੰ ਤਖਤ ਸਾਹਿਬ ਤੋਂ ਹੁਕਮ ਹੋਇਆ, ਜਥੇਦਾਰ ਸਾਹਿਬ ਨੇ ਹੁਕਮ ਕੀਤਾ, ਉਹ ਅਸੀਂ ਸਿਰ ਨਿਵਾ ਕੇ ਉਹਦਾ ਸਤਿਕਾਰ ਕਰਦਿਆਂ ਮੰਨਾਂਗੇ। ਜੋ ਉਹਨਾਂ ਨੇ ਦੱਸਿਆ ਕਿ ਬਸੰਤੀ ਰੰਗ ਦਾ Nishan Sahib ਦਾ ਜੋ ਚੋਲਾ ਪਹਿਨਾਣਾ, ਬਿਲਕੁਲ ਸਹੀ ਕਿਹਾ ਉਹਨਾਂ ਨੇ, ਕਿਉਂਕਿ ਉਹਨਾਂ ਨੇ ਮਰਿਆਦਾ ਅਨੁਸਾਰ ਜੋ ਕੁਝ ਹੁਕਮ ਕੀਤੇ ਨੇ ਉੱਥੋਂ। ਬਹੁਤ ਵੱਡੀ ਸੰਸਥਾ ਦੇ ਜਥੇਦਾਰ ਨੇ ਤੇ ਉਹਨਾਂ ਨੂੰ ਹਰ ਇੱਕ ਗੱਲ ਦਾ ਪਤਾ, ਧਿਆਨ ਵਿੱਚ ਰੱਖਦੇ ਨੇ। ਉਸ ਧਿਆਨ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਇਹ ਫੈਸਲੇ ਕੀਤੇ ਨੇ। ਉਸ ਫੈਸਲੇ ਦਾ ਅਸੀਂ ਸਵਾਗਤ ਕਰਦੇ ਹਾਂ। ਅਸੀਂ ਸਾਰੇ ਕੁਝ ਹੀ ਦਿਨਾਂ ਦੇ ਵਿੱਚ ਉਹਨਾਂ ਦੇ ਫੈਸਲੇ ਨੇ ਜੋ ਜੋ ਫੈਸਲਾ ਹੋਇਆ, ਉਹਦਾ ਹੁਕਮ ਮੰਨਦੇ ਹੋਏ ਅਸੀਂ ਵੀ Nishan Sahib ਜਿਹੜਾ ਬਸੰਤੀ ਚੜ੍ਹਾ ਰਹੇ ਹਾਂ। ਸਤ ਪਹਿਲਾਂ ਕੇਸਰੀ ਕਲਰ ਚੱਲ ਰਿਹਾ ਸੀ, ਹੁਣ ਬਸੰਤੀ ਕਲਰ ਹੈ ਜਿਹੜਾ ਆਪਾਂ ਚੜ੍ਹਾਵਾਂਗੇ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਸਾਨੂੰ ਸਾਰਿਆਂ ਨੂੰ ਜਿਹੜਾ ਵੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬ ਹੁਕਮ ਕਰਦੇ ਨੇ, ਉਹ ਸਾਨੂੰ ਸਾਰਿਆਂ ਨੂੰ ਮੰਨਣਾ ਚਾਹੀਦਾ, ਕਿਉਂਕਿ ਸਾਡੀ ਉਹੀ ਅਸਲ 'ਚ ਸਾਡਾ ਧੁਰਾ ਹੈ ਔਰ ਉਸ ਨੂੰ ਸਾਡਾ ਮੰਨਣਾ ਸਭ ਦਾ ਜ਼ਰੂਰੀ ਹੈ। ਸਤਿਗੁਰੂ ਦੇ ਹੁਕਮ ਨੂੰ ਮੰਨਣਾ ਚਾਹੀਦਾ। ਸੋ ਆਪ ਸਭ ਦਾ ਧੰਨਵਾਦ ਹੈ ਜੋ ਸਮੇਂ ਸਿਰ ਆ ਕੇ ਕਵਰੇਜ ਕਰ ਰਹੇ ਹੋ ਔਰ ਇਸ ਬਾਰੇ ਪੜਤਾਲ ਕਰ ਰਹੇ ਹੋ ਵੀ ਤੁਹਾਡੀ ਕੀ ਰਾਏ ਹੈ। ਬਹੁਤ ਧੰਨਵਾਦ ਹੈ ਤੁਹਾਡਾ, ਲੈਣੀ ਵੀ ਚਾਹੀਦੀ ਹੈ ਰਾਏ ਵੀ ਤੁਹਾਡਾ ਕੀ ਰਾਏ ਇਸ ਨਿਸ਼ਾਨ ਸਾਹਿਬ ਦੇ ਬਾਰੇ 'ਚ ਕਿਹੜਾ ਰੰਗ ਚੜਾਉਣਾ ਚਾਹੀਦਾ। ਅਸੀਂ ਤੇ ਉਹੀ ਰੰਗ ਚੜਾਉਣਾ ਜੋ ਸਾਨੂੰ ਅਕਾਲ ਤਖਤ ਵੱਲੋਂ, ਸਾਡੇ ਜਥੇਦਾਰ ਸਿੰਘ ਸਾਹਿਬ ਵੱਲੋਂ ਹੁਕਮ ਹੋਇਆ ਹੈ, ਚੜਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।